ਠੀਕ ਆ ਜੀ ਸਾਰਿਆਂ ਨੂੰ, ਬਾਈ ਗੋਪੀ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਗੱਗੜਭਾਨਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਕੈਮਰਾ ਘੁਮਾਓ, ਘੱਟੋ 4-5 ਲੱਖ ਪਸ਼ੂ ਸੇਲ ਆ ਬਾਈ ਕੋਲ, ਨਾਲ ਗਾਵਾਂ ਤੇ ਮੱਝਾਂ। ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ?
ਹੋਰ ਬਾਈ ਜੀ, ਸਭ
ਠੀਕ ਠਾਕ ਜੀ? ਹਾਂਜੀ, ਵਧੀਆ ਵਧੀਆ। ਹੋਰ ਜੀ, ਠੀਕ ਠਾਕ?
ਹਾਂਜੀ ਹਾਂਜੀ।
ਹੋਰ ਸਮਾਚਾਰ?
ਬਸ ਠੀਕ ਹੈ ਜੀ, ਚੱਲੀ ਜਾਂਦਾ ਵਧੀਆ।
ਅੱਜ ਟਾਈਮ ਨਾਲ ਤਿਆਰੀ ਕਰਤੀ।
ਹੋਰ ਜੀ, ਹੋਰ। ਹਾਂ, ਹੋਰ ਸੁਣਾਓ ਜੀ।
ਹਾਂਜੀ, ਟਾਈਮ ਨਾਲ ਤਿਆਰੀ ਕਰਤੀ ਹੈ।
ਆ ਗਏ ਕਿ ਨਹੀਂ ਜਲਦੀ?
ਟਾਈਮ ਨਾਲ, ਟਾਈਮ ਨਾਲ, ਮਿੰਟੋ ਮਿੰਟ।
ਮਿੰਟੋ ਨੂੰ ਭੱਜਣਾ ਪੈ ਜਾਂਦੇ ਤੁਹਾਨੂੰ।
ਭੱਜਣਾ, ਸਵੇਰ ਦੀਆਂ ਬਹੁਤ ਪਈਆਂ ਨੇ। ਇਹ ਗਾਹਕ ਵਾਲੇ ਤਿੰਨ ਚਾਰ ਘਰ ਹੀ ਮੰਗਾਈਆਂ, ਤਿੰਨ ਚਾਰ ਵੇਚੀਆਂ।
ਇੱਕ ਦੋ ਲੈ ਵੀ ਗਏ ਹਨਾ?
ਦੋ ਤਿੰਨ ਚਲ ਗਈਆਂ, ਹੁਣੇ ਗਈਆਂ।
ਚਲੋ ਚਲੋ।
ਤੇ ਵਿੱਚੋਂ ਫਿਰ ਮਾਲ ਮੈਂ ਚੱਲ ਇੱਕ ਦੋ ਮਹੀਆਂ ਚਲ ਗਈਆਂ।
ਹਾਂਜੀ ਹਾਂ।
ਚੱਲ ਮੈਂ ਚਾਰ ਕੁ ਹੈਗੀਆਂ, ਕੋਈ ਨਹੀਂ, ਨਹੀਂ ਪਾ ਦਿੰਦੇ, ਕੋਈ ਗੱਲ ਨਹੀਂ।
ਤੇ ਬਾਈ ਜੀ, ਤਾਜ਼ੀ ਸੂਈ ਆ?
ਹਾਂਜੀ, ਸੂਈ ਤੇ 10-12 ਦਿਨਾਂ ਦੀ ਹੈਗੀ ਆ, ਦੁੱਧ ਮੱਝ ਕੋਲ 12 ਕਿਲੋ ਹੈਗਾ।
ਅੱਛਾ, 12 ਕਿਲੋ ਤਾਂ ਹੈਗਾ।
ਹਾਂਜੀ, ਤਿਆਰ ਦੁੱਧ ਜਿਹੜਾ ਨਾ 12 ਕਿਲੋ ਹੁਣ ਹੈਗਾ।
ਉਹ ਦਿਖਾਓ, ਕੱਟਾ, ਕੱਟਾ?
ਕੱਟੀ, ਕੱਟੀ।
ਕੱਟੀ ਦਿਖਾ ਦਿਓ।
ਕੱਟੀ ਹੈ।
ਹਾਂ।
ਕੱਟੀ ਹੈ।
ਤੋਰੋ, ਲੰਮੀ ਤੋਰੋ।
ਕੱਟੀ ਹੈ।
ਚਵਾ ਪਸਮਾ ਬਿਲਕੁਲ ਵਧੀਆ ਜੀ।
ਬੜੀ ਕੋਈ ਚੋਣ ਚਾਣ ਬਹੁਤ ਵਧੀਆ ਮਹੀਂ ਆ।
ਬਸ ਠੀਕ ਆ।
ਹਾਂ, ਚੋਈ ਵੀ ਰਾਤੀ ਨਾ ਉਹ ਲੇਟ ਹੀ ਲਿਆਂਦੀ ਤੇ ਮੁੜ ਕੇ ਲੇਟ ਲਿਆ ਕੇ ਤੇ ਮੁੜ ਕੇ ਚੋਈ ਚਾਈ ਲੇਟ ਬੜੀ।
ਹਾਂਜੀ ਹਾਂਜੀ।
ਤੇ ਮੈਂ ਚੱਲ ਹੁਣ ਪਾ ਦਿੰਦੇ, ਚਲੋ।
ਕੋਈ ਨਹੀਂ, ਕੋਈ ਨਹੀਂ।
ਵਿੱਚੋਂ ਫਿਰ ਦੋ ਗਾਈਆਂ ਲਈਆਂ ਲਈਆਂ ਕੋਈ ਵੇਚੀਆਂ ਵਿੱਚੋਂ। ਮੈਂ ਕਿਹਾ ਚਲ ਇਦਾਂ ਹੀ ਪਾ ਲਈ, ਜਿੰਨੀਆਂ ਹੈਗੀਆਂ ਉਨੀਆਂ ਪਾ ਦਿੰਦੇ।
ਹਾਂਜੀ, ਬੋਲੋ ਜੀ ਫਿਰ।
ਵੇਖ ਲਓ ਮੱਝ ਤੁਸੀਂ ਹੁਣ ਸਿਆਣੇ ਆ ਕਿ ਜਿੱਦਾਂ ਤੁਹਾਨੂੰ ਪਤਾ ਬਾਜ਼ਾਰ ਤੇ ਬਾਜ਼ਾਰ ਤੇ ਹੁਣ ਚੱਲੀ ਜਾਂਦਾ, ਉਲਟ ਪੁਲਟ ਹੋ ਗਿਆ ਹੁਣ।
ਜਾਣ ਤਾਂ ਹੁਣ ਕੋਈ ਨਹੀਂ। ਗਰਮ ਵੀ ਆ ਤੇ ਠੰਡਾ ਵੀ ਆ।
ਹਾਂ, ਬਾਜ਼ਾਰ ਹੁਣ ਤੇਜ਼ ਹੀ ਆ ਕਿ ਦਿਨੋਂ ਦਿਨ ਹੁਣ ਫਰਕ ਪਾਈ ਆਉਂਦਾ।
ਹਾਂਜੀ।
ਮਿਲਦੀਆਂ ਹੀ ਘੱਟ, ਮਹੀਂ ਘੱਟ ਮਿਲਦੀ ਆ। ਹਾਂ। ਇਹ ਇੱਕ ਵੀਹ ਦੇ ਦਈਏ, ਹੋਰ ਦੀ ਘੱਟ, ਚੱਲ ਇੱਕ ਦਸ ਦੇ ਦਈਏ। ਹੈਂ?
ਕਰਦੇ ਕੋਈ ਨਹੀਂ ਮੈਨੂੰ। ਮੈਨੂੰ ਕੀ
ਹੱਸਦਾ ਹੈਂ? ਚੱਲ ਇੱਕ ਅੱਠ ਦੀ ਦੇ ਦੇ।
ਚਲੋ ਠੀਕ ਹੈ, ਜਾਣ ਦੇ।
ਹਾਂ, ਕੋਈ ਗੱਲ ਨੀ। ਦੁੱਧ ਮੱਝ ਕੋਲ 12 ਕਿਲੋ ਦੁੱਧ ਨਹੀਂ ਹੈ, ਬਹੁਤ ਚੰਗੀ ਆ।
ਥਣ ਥੁਣ ਵਖਾ ਕਿੱਡਾ ਜ਼ਬਰਦਸਤ ਲੱਗਾ।
ਵਹਿੜ ਇਹ ਵੀ ਬੜੀ ਚੰਗੀ ਆ, ਕੱਲ੍ਹ ਹੀ ਸੂਈ ਆ।
ਅੱਛਾ।
ਕੋਈ ਗੱਲਾਂ ਨਹੀਂ ਵੱਛੀ ਕੋ, ਦੁੱਧ ਵੱਛੀ 25-26 ਕਿਲੋ ਪਾ ਦੂਗੀ।
ਇਹ ਵੀ ਤੋਰੋ।
ਹਾਂਜੀ।
ਲਓ ਜੀ, ਕਰੋ ਚੈੱਕ ਇਹ ਵੀ।
ਬਹੁਤ ਚੰਗੀ ਵੱਛੀ ਆ, ਇਹਦੇ ਠੰਡੀ ਠੁੰਡੀ ਬੜੀ ਆ, ਕੋਈ ਗੱਲਾਂ ਨਹੀਂ ਵੱਛੀ ਦੀਆਂ। ਮਾਲਕ ਸੁੱਖ ਰੱਖੇ, ਮੇਲਾ ਆ ਗਿਆ।
ਫੋਟੋ ਖਿੱਚ।
ਹਾਂ।
ਹਾਂਜੀ ਹਾਂ। ਬਾਈ ਜੀ, ਖੜਾਓ ਮਾੜਾ ਇੱਥੇ। ਬਸ ਠੀਕ ਆ। ਕਿੰਨਾ ਬਾਈ ਜੀ ਕਰ ਜੂ ਦੁੱਧ ਫਿਰ ਇਹ?
ਦੁੱਧ 24-25 ਕਿਲੋ ਤੇ ਵਰਤੇ ਇਹੀ ਵੱਛੀ ਮੈਂ ਨਾ ਕੱਲ੍ਹ ਦੀ ਵੱਛੀ ਚੋਈ, 8-10 ਕਿਲੋ ਚੋਈ, ਪਰ ਵੱਛੀ ਨੂੰ ਪਤਾ ਨਹੀਂ ਕੋਈ ਵੀ ਮੈਨੂੰ ਚੋਣ ਕੀ ਹੁੰਦਾ।
24-25 ਕਿਲੋ ਕਰ ਜੂਗੀ, ਠੀਕ ਆ। ਹਾਂ ਹਾਂ, ਬਿਲਕੁਲ।
ਮਤਲਬ ਮਾਸਾ ਵੀ ਨਹੀਂ ਫਿੱਸੀ, ਦੁੱਧ ਵਾਲੀ ਆ।
ਹੂੰ ਹੂੰ।
ਫਿਰ ਠੰਡੀ ਧੀਰੀ, ਇਹ ਨਹੀਂ ਵੀ ਉਹ ਗੰਦ ਵਾ।
ਇਹਦਾ ਮੁੱਲ ਜੀ ਫਿਰ?
ਵੇਖ ਲਓ, ਐਦਾਂ ਬਹਿ ਜਾਓ ਭਾਵੇਂ, ਕੋਈ ਚੱਕਰ ਨਹੀਂ, ਇੱਥੋਂ ਦੀ ਮਰਜ਼ੀ ਬਹਿ ਜਾਓ।
ਖਿੱਚ।
ਸੋਨਾ ਵਾ।
ਹਾਂ। ਹਾਂਜੀ।
ਵੱਛੀ ਤੇ ਉਹਦਾ ਲੋਕਾਂ ਦੇ 80-85 ਦੀ ਆ, 75 ਦੀ ਦੇ ਦਈਏ।
ਚਲ ਦੋ ਛੱਡ ਦਿਓ।
ਦੋ ਛੱਡ ਦਈਏ, 72 ਦੀ।
ਜਾਣ।
ਚੱਲ 72 ਦੀ ਦੇ ਦੇ। ਠੀਕ ਆ?
ਜਾਣ ਬਾਹਰ।
ਚੱਲ ਕੋਈ ਨਹੀਂ, ਮੈਂ 72 ਦੀ ਯਾਦ ਹੈ, ਠੀਕ ਆ?
73 ਕਿਹਾ ਨਾ, 72 ਕਿਹਾ।
ਮੈਂ ਕਿਹਾ 72 ਦੀ ਦੇ, ਕੋਈ ਨਹੀਂ, ਵੱਛੀ ਜਿਆਦੀ ਚੰਗੀ ਹੈ, ਜਿਹੜਾ ਲੈ ਜੂ ਯਾਦ ਕਰੂਗਾ। ਹਾਂ।
ਚੱਲ ਚਲੋ ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਹਾਂ।
ਜਾਣ ਦਿਓ, ਕੋਈ
ਇਹ ਵੀ ਕੱਲ੍ਹ ਸੂਈ ਹੈ ਜੀ।
ਅੱਛਾ, ਇਹ ਵੀ ਕੱਲ੍ਹ ਸੂਈ ਆ।
ਕੱਲ੍ਹ ਇਹ ਵੀ ਸੂਈ ਆ।
ਬੱਚਾ?
ਇਕੱਠੀਆਂ ਸੂਈਆਂ, ਇਹਦਾ ਵੱਛਾ, ਵੱਛੇ ਦਿੱਤੇ, ਦੋਵਾਂ ਦੇ ਵੱਛੇ ਆ।
ਆ ਦੋਵਾਂ ਮਗਰ ਵੱਛੇ ਆ।
ਪਰ ਵੱਛੀ ਇਹ ਵੀ ਬੜੀ ਕੁਆਲਿਟੀ ਦੀ ਆ।
ਠੀਕ ਆ।
ਕੋਈ ਗੱਲਾਂ ਨਹੀਂ ਵੱਛੀ ਦੀਆਂ ਇਹਦੀਆਂ ਵੀ। ਕੱਦ ਕੁੱਦ ਵੱਛੀ ਨੂੰ ਮਾੜਾ ਚੰਗਾ ਇਹਨੂੰ ਵੀ।
ਹਾਂ।
ਵੱਛੀ ਇਹ ਵੀ 20-22 ਕਿਲੋ ਪਾ ਦੂ ਸੌਖਾ।
20-22 ਕਿਲੋ ਇਹ ਵੀ ਵਹਿੜ, ਇਹ ਵੀ ਤੋਰੋ।
ਥਣ ਥੁਣ ਬੜਾ ਅੱਬਲਾ, ਕੋਈ ਗੱਲਾਂ ਨਹੀਂ ਗਾ।
ਬਸ ਠੀਕ ਆ।
ਲੰਮੀ ਤੋਰ ਪਾ ਕੇ ਸਰੀ, ਤੋਰ ਦੇ ਲੰਮੀ।
ਐ ਲੰਮੀ
ਤੋਰ ਦੇ, ਥਣਾਂ ਥੁਣਾਂ ਦੀ ਵਿਖਾ ਲਓ, ਥਣ ਥੁਣ ਬਾਹਲਾ ਚੋਣ ਕੋਈ ਗੱਲਾਂ ਨਹੀਂ, ਡੱਬੀ ਹੈਗੀ।
ਡੱਬੀ ਚੰਗਾ ਵੈੜ ਬਾਈ, ਹਨਾ? ਡੱਬੀ ਵੈੜ।
ਨਸਲ ਬਰੀਡ ਬਹੁਤ ਆ ਵਧੀਆ।
ਆ ਜਾਓ ਜੀ, ਆ ਜਾਓ। ਇਹਦਾ ਮੁੱਲ ਜੀ ਫਿਰ?
ਇਹਦਾ ਵੀ ਆਪਾਂ ਜਾਇਜ਼ ਹੀ ਦੇ ਦੇਣਾ ਵਾ।
ਕਿੰਨਾ ਜੀ?
ਵੱਛੀ ਦੇ ਉਦਾਂ ਹੁਣ ਜਿਹੜੇ ਹਿਸਾਬ ਨਾਲ ਵੱਛੀ ਦੀ ਕੁਆਲਿਟੀ ਕੂਟੀ ਆ। ਹਾਂ। ਵੱਛੀ ਤੇ 80,000 ਦੀ ਆ, ਪਰ ਆਪਾਂ ਜਾਇਜ਼ ਦੇ ਦਈਏ।
ਹਾਂ।
65,000 ਦੀ ਵੱਛੀ ਦੇ ਦਈਏ।
ਚਲੋ ਇਹਦੇ ਛੱਡ ਦਿਓ ਦੋ ਹੀ।
ਇਹਦੇ ਛੱਡ ਦਈਏ। ਚੱਲ ਵੀ 62,000।
ਇਹ ਵੀ ਬਾਹਰ ਜਾ।
62,000 ਦੇ ਦੇ, ਠੀਕ ਆ?
ਜਾਣ ਦੋ ਬਾਹਰ।
ਹਾਂਜੀ, ਹਾਂਜੀ।
ਇਹ ਗੱਭਣ ਆ?
ਇਹ ਗੱਭਣ ਵੱਛੀ।
ਪਹਿਲਾ ਸੂਆ?
ਨਹੀਂ, ਦੂਜਾ ਸੂਆ।
ਅੱਛਾ, ਦੂਜਾ ਸੂਆ।
ਦੂਜਾ ਸੂਆ, ਵੱਛੀ ਇਹ ਵੀ ਬੜੀ ਚੰਗੀ ਆ।
ਠੀਕ ਆ।
ਥੋੜੀ ਜਿਹੀ ਵੱਛੀ ਪੰਜ ਚਾਰ ਦਿਨ ਦੀ ਕੱਚੀ ਕੱਚੀ ਆ। ਬਹੁਤ ਵਧੀਆ ਵੱਛੀ ਆ ਵੀ ਚਲੋ ਜਿਹੜਾ ਸਾਂਭ ਲੂ ਭਰਾ, ਉਹ ਤੇ ਚੱਲ ਰੁਪਈਏ ਚਾਰ ਵੱਧ ਵੱਟ ਲੂ। ਚੱਲ ਅਸੀਂ ਹੁਣ ਮੈਂ ਪਾਤੀ, ਮੇਰੇ ਕੋਲ ਥੋੜੀਆਂ ਸੀ ਤੇ ਮੈਂ ਚਲੋ ਨਾਲੇ ਵਿਕੀਆਂ ਹੋ ਗਈਆਂ ਵਿੱਚੋਂ, ਚੱਲ ਪਾ ਦਿੰਦੇ ਵੱਛੀ। ਉਹਦਾ ਵੱਛੀ ਇਹ ਚਾਰ ਦਿਨ ਕੱਚੀ ਆ, ਪੰਜ ਚਾਰ ਸਾਂਭਣ ਵਾਲੀ। ਤੋਰ ਦੀ ਬਗਲ ਲੰਮੀ ਮਾੜੀ ਜਿਹੀ। ਲੰਮੀ ਤੋਰ ਦੀ, ਤੋਰ ਦੇ ਵਿਖਾਲ ਦੇ ਲੰਮੀ ਤੋਰ। ਨਸਲ ਨੁਸਲ ਇਹਦੀ ਬੜੀ ਚੰਗੀ ਵੱਛੀ ਦੀ।
ਇਹਦਾ ਮੁੱਲ ਬਾਈ ਜੀ ਫਿਰ?
ਬਣਨੀ ਇਹ ਵੀ ਵੱਛੀ ਬੜੀ ਹੈ, ਜੈ ਜੀ ਆਪਾਂ ਦੇ ਦੇਣੀ, ਤੈਨੂੰ ਪਤਾ ਸੰਦੀਪ, ਜਿੰਨੇ ਵਿਚਾਰੇ ਨੇ ਕਿਸੇ ਦੇ ਖੜ ਕੇ ਵੇਚਣੀ ਆ।
ਹਾਂ, ਹਾਂ।
ਹਰ ਕੋਈ ਵੇਚਦਾ ਖੜ ਕੇ, ਹੁਣ ਉਹ ਗੱਲ ਨਹੀਂ ਹੈਗੀ ਵੀ ਕਿਸੇ ਨੇ ਘਰ ਰੱਖਣੀ, ਸਾਰੇ ਵੇਚਣੀ ਆ।
ਸਾਰੇ ਵੇਚਣੇ, ਬਿਲਕੁਲ, ਬਿਲਕੁਲ।
ਸਾਰੇ ਲੈ ਲੈ ਵੇਚਣੀ ਆ, ਵੇਚਣ ਵਾਲੇ ਬੰਦੇ ਲੈਣ ਮਾਲ ਮਹਿੰਗਾ ਵਾ ਤੇ ਮਾਲ ਮਹਿੰਗੇ ਕਰਕੇ ਹਰ ਕੋਈ ਵਪਾਰੀ ਲੈ ਲੈ ਵੇਚੀ ਜਾਂਦਾ।
ਉਹ ਹੈ ਨਹੀਂਗਾ ਬਾਈ ਜੀ ਕੰਮ ਹੁਣ।
ਹਾਂ। ਕਿ ਨਹੀਂ? 50 ਦੀ ਦੇ ਦਈਏ।
48 ਦੀ।
48 ਦੀ? ਚੱਲ ਠੀਕ ਆ।
ਚਲੋ।
ਠੀਕ ਆ?
ਜਾਣ ਦੋ।
ਹਾਂ, ਕੋਈ ਨਹੀਂ, ਚੱਲ ਜਾਇਜ਼ ਆ ਨਾ, ਆਪਾਂ ਕੋਈ ਗੱਲ ਨਹੀਂ ਕਰਦੇ, ਕਿਉਂ ਕੋਈ ਚੱਲ ਅਗਲਾ ਬੰਦਾ ਵੀ
ਕੋਈ ਨਹੀਂ, ਕਰਦੇ ਮਾਨਦਾਨ, ਬਾਕੀ ਫੋਨ ਫਾਨ ਲਾਓ।
ਹਾਂਜੀ, ਹਾਂਜੀ।
ਆਪ ਆਪ ਚੈੱਕ ਕਰਕੇ ਲੈ ਜਾਓ।
ਵਧੀਆ ਚੋਣ ਜਾਣ ਇੱਕ ਨੰਬਰ ਦੀਆਂ, ਕੋਈ ਗੱਲ ਨਹੀਂ, ਜਿਹੜਾ ਮੈਂ ਹੱਥ ਨਾਲ ਬੋਲ ਜਿੱਦਾਂ ਦੀਆਂ ਗਾਈਆਂ, ਗਾਈਆਂ ਬਹੁਤ ਫਸਟ ਕਲਾਸ। ਤੇ ਇਹ ਕਰਕੇ ਚਲੋ ਮੈਂ ਮਈਆਂ ਮੁਈਆਂ ਵੇਚ ਗਈਆਂ ਵਿੱਚੋਂ ਮੈਂ ਤਾਂ ਤਿੰਨ ਚਾਰ, ਹਾਂਜੀ, ਉਹ ਵੱਛੀ ਵੇਚ ਗਈ ਆ।
ਚਲੋ।
ਮਾਲ ਵਿਕਿਆ ਵਿੱਚੋਂ ਨਾ ਚਾਰ ਪੰਜ ਵਿੱਚੋਂ ਵਿਕ ਗਈਆਂ। ਮੈਂ ਚੱਲ ਹੁਣ ਚਾਰ ਕੁ ਪਾ ਦਿੰਦੇ।
ਬੋਲੋ ਫਿਰ ਨੰਬਰ ਜੀ।
ਨੰਬਰ ਆਪਣਾ 98780 55380, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਡੇਰਾ ਬਿਆਸ ਦੇ ਲਾਗੇ। ਸਤਿ ਸ਼੍ਰੀ ਅਕਾਲ।
ਚਲੋ, ਛੋਟ ਪਾਈਏ।